ਪੰਜਾਬ ਦੇ ਵਿੱਚ ਜਿਮਨੀ ਚੋਣਾਂ ਤੋਂ ਪਹਿਲਾਂ ਭਾਜਪਾ ਨੂੰ ਵੱਡਾ ਝਟਕਾ ਲੱਗਿਆ ਹੈ। ਭਾਜਪਾ ਨੂੰ ਉਸ ਵੇਲੇ ਝਟਕਾ ਲੱਗਿਆ ਜਦੋਂ ਭਾਜਪਾ ਦੇ ਇੱਕ ਸੀਨੀਅਰ ਆਗੂ ਨੇ ਪਾਰਟੀ ਦੇ ਵਿੱਚ ਘੁਟਣ ਮਹਿਸੂਸ ਹੋਣ ਦਾ ਦਾਅਵਾ ਕਰਕੇ ਪਾਰਟੀ ਛੱਡ ਦਿੱਤੀ। ਐਨ ਜਿਮਨੀ ਚੋਣ ਤੋਂ ਪਹਿਲਾਂ ਭਾਜਪਾ ਨੂੰ ਲੱਗੇ ਇਸ ਝਟਕੇ ਦੇ ਨਾਲ ਜਿਹੜਾ ਉਹ ਸਿਆਸੀ ਮਾਹੌਲ ਹਿਲ ਜੁਲ ਗਿਆ ਹੈ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਭਾਰਤੀ ਜਨਤਾ ਪਾਰਟੀ ਪੰਜਾਬ 'ਚ ਜੜ੍ਹਾਂ ਮਜ਼ਬੂਤ ਕਰਨ ਦੇ ਲਈ ਹਰ ਕੋਸ਼ਿਸ਼ ਕਰ ਰਹੀ ਹੈ। ਮਜ਼ਬੂਤ ਕਰਨ ਦੇ ਲਈ ਤੋਂ ਪਹਿਲਾਂ ਉਹ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਪਰ ਇਸੇ ਦਰਮਿਆਨ ਭਾਜਪਾ 'ਚ ਸ਼ਾਮਲ ਹੋਏ ਆਮ ਆਦਮੀ ਪਾਰਟੀ ਛੱਡ ਕੇ ਜਿਹੜਾ ਡਾਕਟਰ ਸ਼ਿਵਦਿਆਲ ਮਾਲੀ ਨੇ ਜਿਹੜਾ ਪਾਰਟੀ ਛੱਡਣ ਦਾ ਐਲਾਨ ਕਰ ਦਿੱਤਾ। ਜਲੰਧਰ ਵੈਸਟ ਦੇ ਵਿੱਚ ਜਿਮਨੀ ਚੋਣ ਹੋਣੀ ਹੈ। ਡਾਕਟਰ ਮਾਲੀ ਜਲੰਧਰ ਵੈਸਟ ਦੇ ਨਾਲ ਸੰਬੰਧ ਰੱਖਦੇ ਸਨ। ਜਲੰਧਰ ਵੈਸਟ ਦੇ ਵਿੱਚ ਜਿਮਨੀ ਚੋਣ ਦੇ ਵਿੱਚ ਸ਼ੀਤਲ ਅੰਗੁਰਾਲ ਇੱਕ ਵਾਰ ਫਿਰ ਭਾਜਪਾ ਦੀ ਟਿਕਟ ਤੇ ਮੈਦਾਨ 'ਚ ਨਿੱਤਰ ਆਏ ਨੇ ਤੇ ਉਸ ਦੇ ਕਾਰਨ ਹੀ ਕਿਹਾ ਜਾਂਦਾ ਹੈ ਕਿ ਡਾਕਟਰ ਮਾਲੀ ਨੇ ਇਹ ਜਿਹੜਾ ਵੱਡਾ ਫੈਸਲਾ ਲਿਆ ਹੈ। ਡਾਕਟਰ ਮਾਲੀ ਜਲੰਧਰ ਵੈਸਟ ਤੇ ਜਲੰਧਰ ਦੇ ਵਿੱਚ ਖਾਸਾ ਪ੍ਰਭਾਵ ਰੱਖਦੇ ਸਨ। ਉਹ ਸਰਕਾਰੀ ਡਾਕਟਰ ਰਹੇ ਤੇ ਉਸ ਤੋਂ ਬਾਅਦ ਉਹ ਆਪ ਨਾਲ ਜੁੜੇ ਰਹੇ। ਆਪ ਤੋਂ ਬਾਅਦ ਉਹ ਲਗਭਗ ਡੇਢ ਸਾਲ ਪਹਿਲਾਂ ਜਿਹੜਾ ਭਾਜਪਾ 'ਚ ਸ਼ਾਮਲ ਹੋ ਗਏ ਤੇ ਹੁਣ ਉਹਨਾਂ ਨੇ ਪਾਰਟੀ ਛੱਡਣ ਦਾ ਐਲਾਨ ਕਰ ਦਿੱਤਾ। ਆਪਣੇ ਫੇਸਬੁੱਕ ਲਾਈਵ ਦੇ ਵਿੱਚ ਮਾਲੀ ਨੇ ਕਿਹਾ ਕਿ ਉਹ ਸਮਾ ਕੁਝ ਸਮਾਜਿਕ ਰਾਜਨੀਤਿਕ ਉਦੇਸ਼ਾਂ ਦੇ ਲਈ ਅਤੇ ਸਿਧਾਂਤਾਂ ਲਈ ਭਾਜਪਾ 'ਚ ਸ਼ਾਮਲ ਹੋਏ ਸਨ, ਪਰ ਕੁਝ ਸਮੇਂ ਬਾਅਦ ਉਹਨਾਂ ਨੂੰ ਅਹਿਸਾਸ ਹੋਇਆ ਕਿ ਸਿਧਾਂਤਾਂ ਨੂੰ ਲੈ ਕੇ ਭਾਜਪਾ 'ਚ ਵੱਡੀ ਕਮਜ਼ੋਰੀ ਆ ਗਈ ਹੈ। ਇਸ ਦਮ ਘੁੱਟਣ ਵਾਲੇ ਮਾਹੌਲ 'ਚ ਭਾਜਪਾ 'ਚ ਕੰਮ ਕਰਨਾ ਉਹਨਾਂ ਲਈ ਬਹੁਤ ਮੁਸ਼ਕਲ ਹੈ। ਇਸ ਲਈ ਉਹ ਆਪਣਾ ਅਸਤੀਫਾ ਸੂਬਾ ਪ੍ਰਧਾਨ ਸੁਨੀਲ ਜਾਖੜ ਤੇ ਜ਼ਿਲ੍ਹਾ ਪ੍ਰਧਾਨ ਸੁਸ਼ੀਲ ਸ਼ਰਮਾ ਨੂੰ ਭੇਜ ਰਹੇ ਨੇ। ਡਾਕਟਰ ਮਾਲੀ ਨੇ ਕਿਹਾ ਕਿ ਮੇਰੇ ਸ਼ਬਦ ਪੱਥਰ ਤੇ ਲੀਕ ਨੇ ਤੇ ਅੱਜ ਤੋਂ ਮੈਂ ਭਾਜਪਾ ਦਾ ਹਿੱਸਾ ਨਹੀਂ, ਕਿਰਪਾ ਕਰਕੇ ਮੇਰਾ ਅਸਤੀਫਾ ਮਨਜ਼ੂਰ ਕੀਤਾ ਜਾਵੇ। ਇਸ ਸੰਬੰਧੀ ਜਦ ਜ਼ਿਲ੍ਹਾ ਭਾਜਪਾ ਪ੍ਰਧਾਨ ਸੁਸ਼ੀਲ ਸ਼ਰਮਾ ਨਾਲ ਸੰਪਰਕ ਕੀਤਾ ਤਾਂ ਉਹਨਾਂ ਦੇ ਨਾਲ ਸੰਪਰਕ ਨਹੀਂ ਹੋ ਸਕਿਆ, ਭਾਜਪਾ ਪ੍ਰਧਾਨ ਦੇ ਨਾਲ ਸੰਪਰਕ ਨਹੀਂ ਹੋ ਸਕਿਆ। ਤਾਂ ਕੁੱਲ ਮਿਲਾ ਕੇ ਦੇਖਿਆ ਜਾਵੇ ਇਸ ਸਮੇਂ ਭਾਜਪਾ ਇੱਕ ਪਾਸੇ ਜਿਮਨੀ ਚੋਣ ਜਿੱਤਣ ਦੀ ਤਿਆਰੀ ਦੇ ਵਿੱਚ ਰੁੱਝੀ ਹੋਈ ਹੈ, ਦੂਜੇ ਪਾਸੇ ਭਾਜਪਾ ਜਿਹੜੀ ਹੈ ਉਹਨੂੰ ਝਟਕਾ ਲੱਗਿਆ ਜਲੰਧਰ ਵੈਸਟ ਹਲਕੇ ਦੇ ਵਿੱਚ। ਭਾਜਪਾ ਨੇ ਵੀ ਇੱਧਰੋਂ ਉੱਧਰੋਂ ਲਿਆ ਕੇ ਬਹੁਤ ਬੰਦੇ ਸ਼ਾਮਲ ਕੀਤੇ ਨੇ। ਪੰਜਾਬ ਇੱਕ ਐਸੀ ਧਰਤੀ ਹੈ ਜਿੱਥੇ ਭਾਜਪਾ ਦੀ ਦਾਲ ਨਹੀਂ ਗਲ ਰਹੀ। ਭਾਜਪਾ ਉਸ ਦਾਲ ਨੂੰ ਗਲਾਉਣ ਦੇ ਲਈ ਹਰ ਹਿੱਲਾ ਵਰਤ ਰਹੀ ਹੈ, ਪਰ ਲਗਾਤਾਰ ਪੰਜਾਬ ਦੇ ਵਿੱਚ ਭਾਜਪਾ ਤੋਂ ਨਿਰਾਸ਼ ਹੋ ਕੇ ਛੱਡਣ ਵਾਲੇ ਲੋਕਾਂ ਦਾ ਕਾਫਲਾ ਵੱਧਦਾ ਜਾ ਰਿਹਾ। ਹਾਲੇ ਤਾਂ ਇਹ ਤੇਈ ਸੀਟਾਂ ਤੇ ਵਧੇ ਹੋਏ ਵੋਟ ਫੀਸਦੀ ਦੇ ਸਹਾਰੇ ਲੋਕਾਂ ਨੂੰ ਟਿਕਾਈ ਬੈਠੇ ਹੈ, ਪਰ ਜਿਮਨੀ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਭਾਜਪਾ 'ਚ ਹੋਰ ਪਟਾਕੇ ਪੈਣਗੇ। ਸਾਲ ਵੀਹ ਸੌ ਸਤਾਈ 'ਚ ਹੋਣ ਵਾਲੀਆਂ ਵਿਧਾਨ ਸਭਾ ਦੀਆਂ ਆਮ ਚੋਣਾਂ ਤੋਂ ਬਾਅਦ ਭਾਜਪਾ ਖੇਰੂ ਖੇਰੂ ਹੋ ਜੂਗੀ। ਭਾਜਪਾ ਦੇ ਟਕਸਾਲੀ ਵਰਕਰ ਨਿੰਮੋ ਝੀਣੇ ਹੋ ਕੇ ਪਹਿਲਾਂ ਹੀ ਘਰੇ ਬਹਿ ਚੁੱਕੇ ਨੇ, ਜਿਹੜੇ ਬਾਹਰੋਂ ਆਏ, ਕਾਂਗਰਸ ਚੋਂ ਆਏ। ਅੱਜ ਕੱਲ੍ਹ ਭਾਜਪਾ ਘੱਟ ਤੇ ਕਾਂਗਰਸ ਜ਼ਿਆਦਾ ਹੈ, ਜਾਂ ਫਿਰ ਕਹਿ ਲਈਏ ਕੁਛ ਇਲਾਕਿਆਂ 'ਚ ਆਪ ਜ਼ਿਆਦਾ ਹੈ। ਜਿਹੜੇ ਟਕਸਾਲੀ ਲੋਕ ਨੇ ਭਾਜਪਾ ਦੇ ਉਹ ਤਾਂ ਘਰੇ ਬੈਠੇ ਨੇ, ਭਗਤ ਚੁੰਨੀ ਲਾਲ ਦੇ ਪੁੱਤਰ ਆਮ ਆਦਮੀ ਪਾਰਟੀ 'ਚ ਚਲੇ ਗਏ, ਏਡਾ ਟਕਸਾਲੀ ਪਰਿਵਾਰ ਦਾ ਪੁੱਤਰ ਜਿਹੜਾ ਉਹ ਆਮ ਆਦਮੀ ਪਾਰਟੀ 'ਚ ਜਾ ਕੇ ਟਿਕਟ ਲੈ ਗਿਆ। ਮਨੋਰੰਜਨ ਕਾਲੀਆ ਹੁਣੀ ਜਿਹੜਾ ਉਹ ਡਫਲੀ ਵਜਾਉਂਦੇ ਫਿਰੀ ਜਾਂਦੇ ਆ, ਪਰ ਹੱਥ ਪੱਲੇ ਉਹਨਾਂ ਦੇ ਵੀ ਕੁਛ ਨਹੀਂ ਲੱਗ ਰਿਹਾ। ਮਨੋਰੰਜਨ ਕਾਲੀਆ ਹੁਣੀ ਤੇ ਇਸ ਗੱਲੋਂ ਸੰਤੁਸ਼ਟ ਹੈ ਕਿ ਚਲੋ ਉਹਨਾਂ ਦੇ ਵਿਧਾਨ ਸਭਾ ਹਲਕਾ ਜਲੰਧਰ ਸੈਂਟਰਲ ਦੇ ਵਿੱਚ ਉਹਨਾਂ ਨੂੰ ਭਾਜਪਾ ਦੇ ਵੱਲੋਂ ਕੋਈ ਚੁਣੌਤੀ ਨਹੀਂ, ਭਾਜਪਾ ਕਿਸੇ ਹੋਰ ਨੂੰ ਲਿਆ ਕੇ ਟਿਕਟ ਨਹੀਂ ਦੇਵੇਗੀ। ਇਹੀ ਹਾਲ ਬਾਕੀ ਥਾਵੇਂ ਆ। ਪਰ ਕੁੱਲ ਮਿਲਾ ਕੇ ਦੇਖਿਆ ਜਾਵੇ, ਭਾਜਪਾ ਦਾ ਟਕਸਾਲੀ ਵਰਕਰ, ਭਾਜਪਾ ਚੋਂ ਬਾਹਰੋਂ ਇੰਪੋਰਟ ਕੀਤੇ ਹੋਏ, ਦੋਵੇਂ ਆਪਸ 'ਚ ਸਹੀ ਤਰ੍ਹਾਂ ਨਾਲ ਤਾਲਮੇਲ ਨਹੀਂ ਬਿਠਾ ਪਾ ਰਹੇ। ਇਹੀ ਕਾਰਨ ਹੈ ਕਿ ਭਾਜਪਾ ਦੇ ਵਿੱਚ ਕਲੇਸ਼ ਇਸ ਸਮੇਂ ਸਿਖਰ ਦੇ ਉੱਤੇ ਹੈ। ਭਾਵੇਂ ਪ੍ਰੈਸ ਕਾਨਫਰੰਸਾਂ ਦੇ ਵਿੱਚ ਸੁਨੀਲ ਜਾਖੜ ਜੋ ਮਰਜ਼ੀ ਕਹੀ ਜਾਣ, ਪਰ ਸੁਨੀਲ ਜਾਖੜ ਦੇ ਚਿਹਰੇ ਤੇ ਤੁਸੀਂ ਹਵਾਈਆਂ ਸਾਫ਼ ਪੜ੍ਹ ਸਕਦੇ ਹੋ। ਸੁਨੀਲ ਜਾਖੜ ਤੇ ਰਵਨੀਤ ਬਿੱਟੂ ਜਦੋਂ ਨਾਲ ਨਾਲ ਵਾਲੀ ਕੁਰਸੀ ਤੇ ਬੈਠੇ ਹੁੰਦੇ ਆ, ਤਾਂ ਤੁਸੀਂ ਦੋਵਾਂ ਦੇ ਚਿਹਰਿਆਂ ਦੇ ਉੱਤੇ ਕਸ਼ਿਸ਼ ਹੈ ਜਿਹੜੀ ਇੱਕ ਦੂਜੇ ਪ੍ਰਤੀ, ਉਹ ਸਾਫ਼ ਦੇਖ ਸਕਦੇ ਹੋ।